ਮਾਂ ਜਾਏ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਇੱਥੇ ਤੇ ਅਹ, ਮੱਥਾ ਟੇਕਣ ਵੀ ਆਏ ਸੀਗੇ ਤੇ ਹਮੇਸ਼ਾ ਚੰਗਾ ਲੱਗਦਾ। ਸ਼ੂਟਿੰਗ ਚੱਲ ਰਹੀ ਹੈ ਜੀ ਮਾਂ ਜਾਏ।
ਸਰ, ਫਿਲਮ ਵਿੱਚ ਸਰ ਕੀ ਕੁਝ ਖਾਸ ਲੱਗਾ? ਕਿਉਂ ਸਰ ਐਕਟਰ
ਦੋ ਭਰਾਵਾਂ ਦੀ ਕਹਾਣੀ ਹੈ, ਉਹਨਾਂ ਦੀ ਫੈਮਿਲੀ ਦੀ ਕਹਾਣੀ।
ਸਰ, ਅੱਜ ਦਰਬਾਰ ਸਾਹਿਬ ਪਹੁੰਚੇ ਹੋ, ਨਤਮਸਤਕ ਹੋਣ ਦੇ ਲਈ ਪਹੁੰਚੇ ਹੋ, ਸਕੂਨ ਮਿਲਦਾ ਤਾਂ?
ਮੱਥਾ ਟੇਕਣ ਆਈਦਾ ਜੀ। ਪਿਛਲੇ ਸਾਲ ਵੀ ਕੁਦਰਤੀ, ਪਿਛਲੇ ਸਾਲ ਵੀ ਬਾਰਾਂ ਤਰੀਕ ਨੂੰ ਅੱਜ ਦੇ ਦਿਨ ਹੀ ਅਹ, ਮੱਥਾ ਟੇਕਣ ਆਏ ਸੀ, ਅੱਜ ਵੀ।
ਅੱਜ ਦੇ ਦਿਨ ਹੀ ਸੇਮ ਡੇ।
ਸਰ, ਇੱਕ ਥੋੜਾ out of the way sir ਸਵਾਲ ਸਰ, ਦਿਲਜੀਤ ਦਾ ਸਰ ਚੰਡੀਗੜ੍ਹ ਸਰ ਸ਼ੋਅ ਹੈ, ਐਡਵਾਈਜ਼ਰੀ ਸਰ ਜਾਰੀ ਕਰ ਦਿੱਤੀ ਗਈ ਕਿ ਜਿਹੜੇ ਸ਼ਾਇਦ ਦਾਰੂ ਵਾਲੇ ਗਾਣੇ ਆ ਉਹ ਨਾ ਗਾਏ ਜਾਣ ਕਿਉਂਕਿ ਬੱਚਿਆਂ ਨੂੰ ਉੱਤੇ ਥੋੜਾ ਮਾੜਾ ਅਸਰ ਪੈਂਦਾ। ਸਰ, ਤੁਸੀਂ ਐਡਵਾਈਜ਼ਰੀ ਸਰ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਬਾਕੀ ਸਿੰਗਰਾਂ ਨੂੰ ਵੀ ਇਸ ਤਰ੍ਹਾਂ ਐਡਵਾਈਜ਼ਰੀ ਜਾਰੀ ਹੋਣੀ ਚਾਹੀਦੀ ਹੈ?
ਮੈਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ ਜੀ, ਤੁਸੀਂ ਦੇ ਰਹੇ ਹੋ ਮੈਨੂੰ ਇਸ ਵੇਲੇ ਖਬਰ।
ਸਰ, ਤੁਹਾਡਾ ਇਸ ਫਿਲਮ 'ਚ ਅ, ਕਿਸ ਤਰੀਕੇ ਦਾ ਕਿਰਦਾਰ ਹੈ?
ਦੋ ਭਰਾਵਾਂ ਦੀ ਕਹਾਣੀ ਹੈ। ਇਹ ਕਹਾਣੀ, ਅਹ, ਫਿਲਮ ਸ਼ੁਰੂ ਹੋਊਗੀ ਉੱਨੀ ਸੌ ਸੰਤਾਲੀ ਤੋਂ ਤੇ ਇਹ ਕਹਾਣੀ ਹੈਗੀ ਹੈ ਦੋ ਹਜ਼ਾਰ ਸੱਤ ਤੱਕ।
ਜੀ। ਜੀ।
ਸੋ ਪੰਜਾਹ ਸੱਠ ਸਾਲਾਂ ਦੀ ਜਰਨੀ ਹੈ ਦੋ ਭਰਾਵਾਂ ਦੀ, ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ।
ਪਰਿਵਾਰਕ ਫਿਲਮ ਹੈ। ਇੰਜੋਏ ਕਰੋਗੇ।
ਸਰ, ਫਿਟਨੈਸ ਦਾ ਕੀ ਰਾਜ਼?
ਨਵਨੇਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਡਾਇਰੈਕਟ ਕੀਤੀ ਹੈ। ਦੇਖੋ ਜੋ ਮਿਹਨਤ ਕਰਦੇ ਹਾਂ, ਮਿਹਨਤ ਕਰਦੇ, ਯੋਗਾ ਕਰਦੇ, ਜਿਮ ਕਰਦੇ ਹਾਂ, ਖਾਣ ਪੀਣ ਤੇ ਕੰਟਰੋਲ ਰੱਖਣਾ ਪੈਂਦਾ ਹੈ।
ਜੀ।
ਤੇ ਸਰ, ਬਾਲੀਵੁੱਡ ਫਿਲਮ ਵੀ ਸਰ ਕੋਈ ਨਵੀਂ ਆ ਰਹੀ ਸਰ ਤੁਹਾਡੀ?
ਠੀਕ। ਬਾਲੀਵੁੱਡ ਹੁਣੀ ਆਈ ਹੈ ਜੀ ਸਿਕੰਦਰ ਕਾ ਮੁਕੱਦਰ, ਨੈਟਫਲਿਕਸ ਦੇ ਉੱਤੇ।
ਸਰ, ਉਹ ਬਹੁਤ ਸ਼ਾਨਦਾਰ ਫਿਲਮ।
Thank you, ਮਿਹਰਬਾਨੀ।
ਡਾਇਲੌਗ ਸਰ ਜਿਹੜਾ ਬੜਾ ਫੇਮਸ ਹੋਇਆ ਸਰ ਤੁਹਾਡਾ ਸਰ, ਇੱਕ ਵਾਰ ਸੁਣਾ।
ਨਹੀਂ, ਡਾਇਲੌਗ ਇੱਥੇ ਨਹੀਂ, ਡਾਇਲੌਗ ਇੱਥੇ ਨਹੀਂ।
ਇੱਥੇ ਡਾਇਲੌਗ
ਮਾਂ ਜਾਏ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਇੱਥੇ ਤੇ ਅਹ, ਮੱਥਾ ਟੇਕਣ ਵੀ ਆਏ ਸੀਗੇ ਤੇ ਹਮੇਸ਼ਾ ਚੰਗਾ ਲੱਗਦਾ। ਸ਼ੂਟਿੰਗ ਚੱਲ ਰਹੀ ਹੈ ਜੀ ਮਾਂ ਜਾਏ।
ਸਰ, ਫਿਲਮ ਵਿੱਚ ਸਰ ਕੀ ਕੁਝ ਖਾਸ ਲੱਗਾ? ਕਿਉਂ ਸਰ ਐਕਟਰ
ਦੋ ਭਰਾਵਾਂ ਦੀ ਕਹਾਣੀ ਹੈ, ਉਹਨਾਂ ਦੀ ਫੈਮਿਲੀ ਦੀ ਕਹਾਣੀ।
ਸਰ, ਅੱਜ ਦਰਬਾਰ ਸਾਹਿਬ ਪਹੁੰਚੇ ਹੋ, ਨਤਮਸਤਕ ਹੋਣ ਦੇ ਲਈ ਪਹੁੰਚੇ ਹੋ, ਸਕੂਨ ਮਿਲਦਾ ਤਾਂ?
ਮੱਥਾ ਟੇਕਣ ਆਈਦਾ ਜੀ। ਪਿਛਲੇ ਸਾਲ ਵੀ ਕੁਦਰਤੀ, ਪਿਛਲੇ ਸਾਲ ਵੀ ਬਾਰਾਂ ਤਰੀਕ ਨੂੰ ਅੱਜ ਦੇ ਦਿਨ ਹੀ ਅਹ, ਮੱਥਾ ਟੇਕਣ ਆਏ ਸੀ, ਅੱਜ ਵੀ।
ਅੱਜ ਦੇ ਦਿਨ ਹੀ ਸੇਮ ਡੇ।
ਸਰ, ਇੱਕ ਥੋੜਾ out of the way sir ਸਵਾਲ ਸਰ, ਦਿਲਜੀਤ ਦਾ ਸਰ ਚੰਡੀਗੜ੍ਹ ਸਰ ਸ਼ੋਅ ਹੈ, ਐਡਵਾਈਜ਼ਰੀ ਸਰ ਜਾਰੀ ਕਰ ਦਿੱਤੀ ਗਈ ਕਿ ਜਿਹੜੇ ਸ਼ਾਇਦ ਦਾਰੂ ਵਾਲੇ ਗਾਣੇ ਆ ਉਹ ਨਾ ਗਾਏ ਜਾਣ ਕਿਉਂਕਿ ਬੱਚਿਆਂ ਨੂੰ ਉੱਤੇ ਥੋੜਾ ਮਾੜਾ ਅਸਰ ਪੈਂਦਾ। ਸਰ, ਤੁਸੀਂ ਐਡਵਾਈਜ਼ਰੀ ਸਰ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਬਾਕੀ ਸਿੰਗਰਾਂ ਨੂੰ ਵੀ ਇਸ ਤਰ੍ਹਾਂ ਐਡਵਾਈਜ਼ਰੀ ਜਾਰੀ ਹੋਣੀ ਚਾਹੀਦੀ ਹੈ?
ਮੈਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ ਜੀ, ਤੁਸੀਂ ਦੇ ਰਹੇ ਹੋ ਮੈਨੂੰ ਇਸ ਵੇਲੇ ਖਬਰ।
ਸਰ, ਤੁਹਾਡਾ ਇਸ ਫਿਲਮ 'ਚ ਅ, ਕਿਸ ਤਰੀਕੇ ਦਾ ਕਿਰਦਾਰ ਹੈ?
ਦੋ ਭਰਾਵਾਂ ਦੀ ਕਹਾਣੀ ਹੈ। ਇਹ ਕਹਾਣੀ, ਅਹ, ਫਿਲਮ ਸ਼ੁਰੂ ਹੋਊਗੀ ਉੱਨੀ ਸੌ ਸੰਤਾਲੀ ਤੋਂ ਤੇ ਇਹ ਕਹਾਣੀ ਹੈਗੀ ਹੈ ਦੋ ਹਜ਼ਾਰ ਸੱਤ ਤੱਕ।
ਜੀ। ਜੀ।
ਸੋ ਪੰਜਾਹ ਸੱਠ ਸਾਲਾਂ ਦੀ ਜਰਨੀ ਹੈ ਦੋ ਭਰਾਵਾਂ ਦੀ, ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ।
ਪਰਿਵਾਰਕ ਫਿਲਮ ਹੈ, ਇੰਜੋਏ ਕਰੋਗੇ।
ਸਰ, ਫਿਟਨੈਸ ਦਾ ਕੀ ਰਾਜ਼?
ਨਵਨੇਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਡਾਇਰੈਕਟ ਕੀਤੀ ਹੈ। ਦੇਖੋ ਜੋ ਮਿਹਨਤ ਕਰਦੇ ਹਾਂ, ਮਿਹਨਤ ਕਰਦੇ, ਯੋਗਾ ਕਰਦੇ, ਜਿਮ ਕਰਦੇ ਹਾਂ, ਖਾਣ ਪੀਣ ਤੇ ਕੰਟਰੋਲ ਰੱਖਣਾ ਪੈਂਦਾ।
ਤੇ ਸਰ, ਬਾਲੀਵੁੱਡ ਫਿਲਮ ਵੀ ਸਰ ਕੋਈ ਨਵੀਂ ਆ ਰਹੀ ਸਰ ਤੁਹਾਡੀ?
ਠੀਕ। ਬਾਲੀਵੁੱਡ ਹੁਣੀ ਆਈ ਹੈ ਜੀ, ਸਿਕੰਦਰ ਕਾ ਮੁਕੱਦਰ, ਨੈਟਫਲਿਕਸ ਦੇ ਉੱਤੇ।
ਸਰ, ਉਹ ਬਹੁਤ ਸ਼ਾਨਦਾਰ Film, dialogue sir ਜਿਹੜਾ ਬੜਾ ਫੇਮਸ ਹੋਇਆ ਸਰ ਤੁਹਾਡਾ ਸਰ, ਇੱਕ ਵਾਰ ਸੁਣਾ।
Thank you. ਨਹੀਂ, ਡਾਇਲੌਗ ਇੱਥੇ ਨਹੀਂ, ਡਾਇਲੌਗ ਇੱਥੇ ਨਹੀਂ। ਮਾਂ ਜਾਏ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਇੱਥੇ ਤੇ ਮੱਥਾ ਟੇਕਣ ਵੀ ਆਏ ਸੀਗੇ ਤੇ ਹਮੇਸ਼ਾ ਚੰਗਾ ਲੱਗਦਾ। ਸ਼ੂਟਿੰਗ ਚੱਲ ਰਹੀ ਹੈ ਜੀ ਮਾਂ ਜਾਏ।
ਸਰ, ਫਿਲਮ ਵਿੱਚ ਸਰ ਕੀ ਕੁਝ ਖਾਸ ਲੱਗਾ, ਕਿਉਂ ਸਰ ਐਕਟਰ
ਦੋ ਭਰਾਵਾਂ ਦੀ ਕਹਾਣੀ ਹੈ, ਉਹਨਾਂ ਦੀ ਫੈਮਿਲੀ ਦੀ ਕਹਾਣੀ।
ਸਰ ਅੱਜ ਦਰਬਾਰ ਸਾਹਿਬ ਪਹੁੰਚੇ ਹੋ, ਨਤਮਸਤਕ ਹੋਣ ਦੇ ਲਈ ਪਹੁੰਚੇ ਹੋ, ਸਕੂਨ ਮਿਲਦਾ ਤਾਂ?
ਮੱਥਾ ਟੇਕਣ ਆਈਦਾ ਜੀ। ਪਿਛਲੇ ਸਾਲ ਵੀ ਕੁਦਰਤੀ, ਪਿਛਲੇ ਸਾਲ ਵੀ ਬਾਰਾਂ ਤਰੀਕ ਨੂੰ ਅੱਜ ਦੇ ਦਿਨ ਹੀ ਮੱਥਾ ਟੇਕਣ ਆਏ ਸੀ, ਅੱਜ ਵੀ।
ਅੱਜ ਦੇ ਦਿਨ ਸੇਮ ਡੇ।
ਸਰ, ਇੱਕ ਥੋੜਾ out of the way sir ਸਵਾਲ ਸਰ, ਦਲਜੀਤ ਦਾ ਸਰ ਚੰਡੀਗੜ੍ਹ ਸਰ ਸ਼ੋਅ ਹੈ, ਐਡਵਾਈਜ਼ਰੀ ਸਰ ਜਾਰੀ ਕਰ ਦਿੱਤੀ ਗਈ ਕਿ ਜਿਹੜੇ ਸ਼ਾ- ਦਾਰੂ ਵਾਲੇ ਗਾਣੇ ਆ ਉਹ ਨਾ ਗਾਏ ਜਾਣ ਕਿਉਂਕਿ ਬੱਚਿਆਂ ਨੂੰ ਉੱਤੇ ਥੋੜਾ ਮਾੜਾ ਅਸਰ ਪੈਂਦਾ। ਸਰ, ਤੁਸੀਂ ਐਡਵਾਈਜ਼ਰੀ ਸਰ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਬਾਕੀ ਸਿੰਗਰਾਂ ਨੂੰ ਵੀ ਇਸ ਤਰ੍ਹਾਂ ਐਡਵਾਈਜ਼ਰੀ ਜਾਰੀ ਹੋਣੀ ਚਾਹੀਦੀ ਹੈ?
ਮੈਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ ਜੀ, ਤੁਸੀਂ ਦੇ ਰਹੇ ਹੋ ਮੈਨੂੰ ਇਸ ਵੇਲੇ ਖਬਰ।
ਸਰ, ਤੁਹਾਡਾ ਇਸ ਫਿਲਮ 'ਚ ਅ, ਕਿਸ ਤਰੀਕੇ ਦਾ ਕਿਰਦਾਰ ਹੈ?
ਦੋ ਭਰਾਵਾਂ ਦੀ ਕਹਾਣੀ ਹੈ। ਇਹ ਕਹਾਣੀ, ਫਿਲਮ ਸ਼ੁਰੂ ਹੋਊਗੀ ਉੱਨੀ ਸੌ ਸੰਤਾਲੀ ਤੋਂ ਤੇ ਇਹ ਕਹਾਣੀ ਹੈਗੀ ਹੈ ਦੋ ਹਜ਼ਾਰ ਸੱਤ ਤੱਕ।
ਜੀ। ਜੀ।
ਸੋ ਇਹ ਪੰਜਾਹ ਸੱਠ ਸਾਲਾਂ ਦੀ ਜਰਨੀ ਹੈ ਦੋ ਭਰਾਵਾਂ ਦੀ, ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ।
ਪਰਿਵਾਰਿਕ ਫਿਲਮ ਹੈ
ਸਰ, ਫਿਟਨੈਸ ਦਾ ਕੀ ਰਾਜ਼ ਹੈ?
ਨਵਨੀਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਡਾਇਰੈਕਟ ਕੀਤੀ ਹੈ। ਦੇਖੋ ਜੋ ਮਿਹਨਤ ਕਰਦੇ ਹਾਂ, ਮਿਹਨਤ ਕਰਦੇ, ਯੋਗਾ ਕਰਦੇ, ਜਿਮ।